ਬੋਲਣ ਦੋ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਧਾਨ ਸੁਰਿੰਦਰ ਛਿੰਦਾ ਜੀ। ਇਸ ਟਾਈਮ ਮੈਂ ਖੜਾ, ਓ ਯਾਰ, ਸਤਿ ਸ਼੍ਰੀ ਅਕਾਲ ਜੀ, ਮੈਂ, ਓ ਪਲੀਜ਼ ਯਾਰ, ਮੈਂ ਲਾਈਵ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਧਾਨ ਸੁਰਿੰਦਰ ਛਿੰਦਾ ਜੀ। ਇਸ ਟਾਈਮ ਅਸੀਂ ਖੜੇ ਪਏ ਜੀ ਪਿੰਡ ਆਸਰੋ ਦੀ ਸਰਹੱਦ ਤੇ, ਸਮਰਾਜ ਮੈਦਾ ਕੰਪਨੀ ਹੱਦ ਤੇ। ਤੁਸੀਂ ਦੇਖ ਰਹੇ ਹੋ, ਪੁਲਿਸ ਪ੍ਰਸ਼ਾਸਨ ਜ਼ੀਰੋ ਹੋ ਚੁੱਕਿਆ। ਐਸਐਮ ਕੰਪਨੀ ਦਾ ਜਿਹੜਾ ਸੀਐਸਓ, ਸਿਕਿਉਰਿਟੀ ਅਫਸਰ, ਇਸ ਟਾਈਮ ਪ੍ਰਾਈਵੇਟ ਬਾਊਂਸਰ ਲਿਆ ਕੇ ਦੇਖੋ ਲੋਕਲ ਨੌਜਵਾਨਾਂ ਦਾ ਕਿੱਦਾਂ ਸ਼ੋਸ਼ਣ ਕੀਤਾ ਜਾ ਰਿਹਾ। ਕਿਉਂ? ਇਹਨਾਂ ਦੀ ਆਪਣੀ ਪਰਸਨਲ ਸਿਕਿਉਰਿਟੀ ਖੜੀ ਵੀ ਆ। ਦੇਖੋ, ਮੈਂ ਦਿਖਾ ਰਿਹਾ ਤੁਹਾਨੂੰ, ਇਹਨਾਂ ਦੇ ਇੱਥੇ ਪੁਲਿਸ ਲਾਈ ਵੀ, ਦੇਖੋ, ਇੱਕ ਮਿੰਟ, ਇੱਥੇ ਪੁਲਿਸ ਲਾਈ ਵੀ ਹੈ, ਜਦੋਂ ਕਿ ਪੁਲਿਸ ਇਹਨਾਂ ਨੂੰ ਪ੍ਰੋਟੈਕਟ ਕਰ ਰਹੀ, ਸਾਰਾ ਕੁਝ ਕਰ ਰਹੀ ਹੈ, ਇਹਨਾਂ ਦੀ ਆਪਣੀ ਸਿਕਿਉਰਿਟੀ ਕਰ ਰਹੀ ਹੈ। ਪ੍ਰਾਈਵੇਟ ਬਾਊਂਸਰ ਲਿਆ ਕੇ ਕਿ ਇੱਥੇ ਸਥਿਤੀ ਖਰਾਬ ਕਰਨੀ ਚਾਹੁੰਦੇ ਆ, ਇਲਾਕੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ? ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਜਿੰਨੇ ਵੀ ਇਲਾਕੇ ਦੇ ਲੀਡਰ ਹੈ, ਜਿਹੜੀ ਪਾਰਟੀ ਦੀ ਮਰਜ਼ੀ ਹੈ, ਇਹ ਨੌਜਵਾਨਾਂ ਦਾ ਸਾਥ ਦੇਣ ਲਈ ਇਕੱਠੇ ਹੋ। ਇੱਥੇ ਜਿਹੜੀ ਧੱਕੇਸ਼ਾਹੀ ਹੁੰਦੀ ਹੈ, ਇਹਨੂੰ ਬੰਦ ਕਰਾਉਣ ਦੇ ਲਈ। ਅਗਰ ਨਹੀਂ ਕੀਤਾ ਗਿਆ ਤਾਂ ਮੈਂ ਨੌਜਵਾਨਾਂ ਲੈ ਕੇ ਅੱਧੇ ਘੰਟੇ ਬਾਅਦ ਨੈਸ਼ਨਲ ਹਾਈਵੇ ਜਾਮ ਕਰੂੰਗਾ, ਜਿਹਦੇ ਜ਼ਿੰਮੇਵਾਰੀ ਸਿਰਫ ਸਮਰਾਜ ਮੈਦਾ ਕੰਪਨੀ ਮੈਨੇਜਮੈਂਟ ਦੀ ਹੋਊਗੀ। ਸੋ ਇਹੀ ਮੈਂ ਸ਼ਬਦ ਕਹਿੰਦਾ ਆ, ਸਾਰੇ ਨੌਜਵਾਨਾਂ ਨੂੰ ਕਹਿੰਦਾ ਸ਼ਾਂਤੀ ਬਣਾ ਕੇ ਰੱਖਣੀ। ਪਰ ਆ ਜਾਂਦੇ ਬਾਊਂਸਰ ਦੇਖੋ। ਆ ਭੱਟੀ ਸਾਹਿਬ ਖੜੇ ਆ, ਆ ਨੇ ਸਿਕਿਉਰਿਟੀ ਖੜੀ ਆ, ਆ ਪੁਲਿਸ ਖੜੀ ਨਾਲ। ਸੋ ਸਵੇਰ ਦੀ ਪੁਲਿਸ ਨੌਜਵਾਨਾਂ ਨੂੰ ਦਬਕੇ ਮਾਰ ਰਹੀ ਹੈ ਵੀ ਜਾਓ। ਹੁਣ ਆਹ ਦੇਖੋ ਗੁੰਡਿਆਂ ਦੀ ਜਾਂਦੀ ਟੋਲੀ। ਸੋ ਇਸ ਕਰਕੇ ਬੇਨਤੀ ਹੈ, ਸਾਰੇ ਨੌਜਵਾਨ, ਇਲਾਕੇ ਦੇ ਜਿੰਨੇ ਵੀ ਲੀਡਰ ਆ, ਜਿਹੜਾ ਫੋਟੋ ਖਿਚਾ ਖਿਚਾ ਜਾਂਦੇ ਦੇ, ਇੱਥੇ ਪੁੱਜੋ, ਸਾਥ ਦਿਓ ਨੌਜਵਾਨਾਂ ਇਲਾਕੇ ਦੇ ਦਾ। ਇਹ ਨੌਜਵਾਨ ਦੇਖੋ, ਫਿਰ ਨਸ਼ੇ ਨਹੀਂ ਕਰਨਗੇ, ਕਿਆ ਕਰਨਗੇ ਜਿਹੜੇ ਧੱਕੇ ਖਾਂਦੇ ਸੜਕਾਂ ਤੇ?
ਸਿਰ ਪਰੇ ਲਿਆ ਕਰਦੇ ਲੱਖ।
ਪ੍ਰਸ਼ਾਸਨ
ਅਸੀਂ ਨਾ ਗੱਡੀ ਬਣਾਈਏ ਹੁਣ।
ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਕੰਪਨੀ ਦੀ ਮਦਦ ਕਰ ਰਿਹਾ। ਇਹ ਜਿਹੜੀ ਜਗ੍ਹਾ ਹੈ, ਇਹ ਵੀ ਮੇਰੇ ਪਿੰਡ ਦੇ ਸਰਪੰਚ ਸਿਕੰਦਰ ਸਿੰਘ ਦੀ ਜਗ੍ਹਾ। ਇਹ ਪਰਸਨਲ ਸਿਕੰਦਰ ਸਿੰਘ ਸਰਪੰਚ ਦੀ ਜਗ੍ਹਾ ਤੇ ਜਾ ਕੇ ਇਹ ਦੇਖੋ ਗੁੰਡਾਗਰਦੀ ਆ ਜਿਹੜੀ ਆ, ਇਹਦੇ ਚ ਵੀ ਇਹਨਾਂ ਨੇ ਆਸਰੋ ਦੀ ਜ਼ਮੀਨ ਦੀ, ਪੰਚਾਇਤ ਦੀ ਜ਼ਮੀਨ ਦੱਬੀ ਵੀ। ਦੇਖੋ ਕਿੰਨਾ ਅੱਗੇ ਆ ਕੇ ਪਰਸਨਲ ਪ੍ਰਾਈਵੇਟ ਗੁੰਡੇ ਲਾ ਕੇ ਇਹ ਜਗ੍ਹਾ ਤੇ ਜਾ ਗੁੰਡਾਗਰਦੀ ਕਰਦੇ ਪਿਆ। ਸੋ ਮੈਂ ਤੁਹਾਨੂੰ ਦੱਸ ਦੇਵਾਂ, ਇਹ ਕੰਮ ਪੁਲਿਸ ਦਾ ਤਾ, ਜਿਹੜਾ ਕੰਮ ਕਰਨ ਵਾਲਾ ਪੁਲਿਸ ਦਾ ਤਾ, ਜਿਹੜਾ ਕੰਪਨੀ ਕਰਦੀ ਪ੍ਰਾਈਵੇਟ ਬਾਊਂਸਰ ਲਿਆ ਕੇ ਨੌਜਵਾਨਾਂ ਨੂੰ ਧੱਕਾ ਕਰਦੀ ਹੈ। ਮਰ ਗਏ ਲੀਡਰ ਹੁਣ ਇੱਥੇ ਇਲਾਕੇ ਦੇ ਆ ਕੇ ਖੜੇ ਇਹਨਾਂ ਨਾਲ। ਸਾਰੇ ਲਾਈਵ ਕਰੋ, ਵੀਡੀਓ ਸ਼ੇਅਰ ਕਰੋ, ਜਿਹੜੀ ਮੈਂ ਪਾਈ ਸ਼ੇਅਰ ਕਰੋ ਜ਼ਿਆਦਾ। ਇਹ ਕੰਪਨੀ ਦਾ ਜਿਹੜਾ ਲੀਡਰ ਹੈ, ਪੁਲਿਸ ਇੱਥੇ ਦੇ ਪਾਸੇ ਕਰਦੀ, ਪਹਿਲਾਂ ਸਵੇਰ ਦੀ ਪੁਲਿਸ ਲੱਗੀ ਦਬਕੇ ਮਾਰਦੀ। ਹੁਣ ਇਹਨੇ ਦੇਖਿਆ ਜਿਹੜਾ ਇੱਥੇ ਦਾ ਇੰਚਾਰਜ ਐਸਐਚਓ, ਡੀਐਸਪੀ ਕਿੱਥੇ ਹੈ? ਕਿੱਥੇ ਮਾਨਯੋਗ ਐਸਐਸਪੀ ਸਾਹਿਬ, ਕਿੱਥੇ ਡੀਸੀ ਸਾਹਿਬ? ਤੁਸੀਂ ਕਿਉਂ ਨਹੀਂ ਨੌਜਵਾਨ ਕਰਦੇ? ਆ ਜਾ ਰਿਹਾ ਭੱਟੀ ਸਾਹਿਬ, ਹੁਣ ਦੇਖੋ ਨਿਕਲ ਰਿਹਾ। ਧੱਕੇ ਦੇ ਨਾਲ ਨੌਜਵਾਨ ਡਰਾ ਡਰਾ ਕੇ, ਧੱਕੇ ਨਾਲ ਡਰਾ ਡਰਾ ਕੇ ਨੌਜਵਾਨਾਂ ਨੂੰ ਦਬਕੇ ਮਾਰ ਮਾਰ ਕੇ, ਪਰਚਾ ਦਵਾਂਗੇ ਤੁਹਾਡੇ ਤੇ, ਆਹ ਕਰਾਂਗੇ। ਮੁੰਡੇ ਦੇਖੋ ਇੱਧਰ 200-300 ਖੜਾ ਪਿਆ, 200-300 ਮੁੰਡਾ ਉੱਧਰ ਖੜਾ ਪਿਆ।
ਸੋ ਮੇਰੀ ਵੀਡੀਓ ਸ਼ੇਅਰ ਕਰੋ। ਜਿਹੜੇ ਗੁੰਡੇ ਬਾਊਂਸਰ ਤੇ ਇਹਨਾਂ ਨੂੰ ਕਿਆ ਲੋੜ ਹੈ? ਜੇ ਪੁਲਿਸ ਇਹਨਾਂ ਨੂੰ ਪ੍ਰੋਟੈਕਟ ਨਹੀਂ ਕਰਦੀ, ਫਿਰ ਇਹ ਬਾਊਂਸਰ ਲਿਆ ਸਕਦੇ ਤੇ ਇਹਨਾਂ ਕੋਲ ਆਪਣੀ ਪਰਸਨਲ ਸਿਕਿਉਰਿਟੀ ਹੈ। ਖੜੇ ਮੁੰਡੇ ਬਹੁਤ ਵਧੀਆ ਸਾਰੇ, ਇਹ ਸਾਡੇ ਭਰਾ, ਇਹਨਾਂ ਨਾਲ ਕਿਹੜਾ ਲੜਦੇ ਆ? ਠੀਕ ਹੈ, ਜਿਹੜੀ ਡਿਊਟੀ ਕਰਾਵੇ। ਇਹਨਾਂ ਪ੍ਰਾਈਵੇਟ ਗੁੰਡੇ ਬਾਊਂਸਰ ਮੰਗਾ ਕੇ ਭੱਟੀ ਸਾਹਿਬ ਨੇ ਜੋ ਕੀਤਾ ਹੈ, ਇਹ ਇੱਕ ਗੁੰਡਾਗਰਦੀ ਹੈ। ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਅਗਰ ਪ੍ਰਸ਼ਾਸਨ ਨਹੀਂ ਜਾਗਿਆ, ਮੈਂ ਸਾਰੇ ਪਿੰਡਾਂ ਦੇ ਸਰਪੰਚ ਪੰਚ ਲੈ ਕੇ ਅਸੀਂ ਜਾਮ ਲਾਵਾਂਗੇ, ਜਿਹਦੀ ਜ਼ਿੰਮੇਵਾਰੀ ਸਿੱਧੀ ਇਹ ਭੱਟੀ ਦੀ ਹੋਊਗੀ। ਇਹ ਪਹਿਲਾਂ ਵੀ ਗੁੰਡਾਗਰਦੀ ਕਰਦੇ ਨੇ ਇੱਥੇ ਇਲਾਕੇ ਦੇ ਵਿੱਚ, ਹੁਣ ਵੀ ਕਰਦੇ ਪਏ ਆ। ਅਗਰ ਨੌਜਵਾਨਾਂ ਨਾਲ ਜ਼ਬਰਦਸਤੀ ਕੀਤੀ ਗਈ, ਮੈਂ ਸਾਰੀਆਂ ਪਾਰਟੀਆਂ, ਸਾਰੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਕਹਿੰਦਾ ਪਿਆ ਵੀ ਇਹਨਾਂ ਨੌਜਵਾਨਾਂ ਦਾ ਸਾਥ ਦਿਓ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਨੌਜਵਾਨਾਂ ਦਾ ਭਵਿੱਖ ਬਚ ਸਕੇ। ਸੋ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਹੋਊਗਾ ਭਰਾ ਮੇਰੋ। ਹਾਂਜੀ, ਕਿਆ ਕਹਿੰਦੇ ਭਾਜੀ?
50 ਰੁਪਏ ਦੀ ਗੋਲੀ ਆਂਦੀ ਨਸ਼ੇ ਦੀ।
ਬੋਲੋ ਜੀ, ਕਿਆ ਕਹਿੰਦੇ ਜੀ?
ਬੰਦੇ ਤੱਕ ਵਿੱਚ ਕਰਦੇ ਆ।
ਜਿੰਨੇ ਬੰਦੇ ਇੱਕ ਮਿੰਟ, ਜਿੰਨੇ ਬੰਦੇ ਆ ਠੇਕੇਦਾਰ ਕੋਲ ਲੋਕਲ ਦੇਖੋ ਆ ਚਿਹਰੇ, ਜਿੰਨੇ ਇੱਥੇ ਬਾਹਰੀ ਬੰਦੇ ਆ, ਇਹ ਅਫਸਰ ਦੇਖੋ, ਇਹਨਾਂ ਨੂੰ ਤਕਲੀਫ ਹੋ ਰਹੀ ਆ, ਦੇਖੋ ਮੈਂ ਦਿਖਾ ਰਿਹਾ ਤੁਹਾਨੂੰ।
ਅੰਦਰੋਂ ਸਮਾਨ ਕਢਾਉਂਦੇ। ਇਸ ਬੰਦੇ ਨੂੰ ਬਹੁਤ ਤਕਲੀਫ ਹੋ ਰਹੀ ਆ।
ਸਾਨੂੰ ਤਕਲੀਫ ਹੋ ਰਹੀ ਹੈ? ਨਹੀਂ, ਤਕਲੀਫ ਹੋ ਰਹੀ ਤੁਹਾਨੂੰ? ਬੋਲੋ ਜੀ, ਬੋਲੋ, ਬੋਲੋ, ਲਾਈਵ ਚੱਲਦਾ ਸਰ, ਬੋਲੋ ਸਰ, ਬੋਲੋ, ਲਾਈਵ ਚੱਲਦਾ ਪਿਆ, ਦੱਸੋ, ਜਵਾਬ ਦਿਓ।
40 ਬੰਦੇ ਬਣਾਉਣ ਦੀ ਪਾਵਰ ਬਣਾ ਲਓ ਹੈ।
ਬੋਲੋ ਸਰ, ਬੋਲੋ।
ਮੈਂ ਕਹਿੰਦਾ ਸਾਡੀ ਟੈਂਪਰੇਰੀ ਦੀ ਲਾਈਨ ਕਰਨੀ ਨਾਲ ਪਰਮਾਨੈਂਟ।
ਆ ਮੁੰਡੇ ਸਾਡੇ ਠੇਕੇਦਾਰਾਂ ਕੋਲ, ਸਭ ਮੁੰਡੇ ਠੇਕੇਦਾਰਾਂ ਕੋਲ ਇੱਥੇ ਲਿਆ ਲਿਆ ਕੇ ਤੁਸੀਂ ਭਰਤੀ ਕਿਆ ਕਰਦੇ ਪਏ ਆ? ਇਹਨਾਂ ਨੂੰ 7000 ਕਹਿੰਦਾ ਢਿੱਡ ਭਰਦਾ? ਸ਼ਰਮ ਦਾ ਘਾਟਾ, ਜਲ ਗਈ ਸ਼ਰਮ ਸਭ ਦੀ।
ਆਪ ਹੀ ਲੱਖ ਲੱਖ ਰੁਪਈਆ ਤਨਖਾਹ ਲੈ ਕੇ ਸਾਡੇ ਵਰਗੇ 7000 ਤੇ ਫੁੱਦੂ ਬਣਾਈ ਫਿਰਦੇ ਸਾਰੀ ਉਮਰ। ਜਾਂ 6 ਮਹੀਨੇ ਹੋ ਗਏ ਤਾਂ ਸਾਡੇ
ਸੋ ਮੇਰੀ ਬੇਨਤੀ ਆ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਜਿੰਨੇ ਮੇਰੇ ਭਰਾ ਦੇਖਦੇ ਆ, ਜਿਹੜਾ ਧੱਕਾ ਹੋ ਰਿਹਾ ਹੈ। ਬੱਬੂ ਨੂੰ ਕਹਿ ਫੋਨ ਨਾ ਕਰ ਵਿੱਚ ਯਾਰ, ਬਾਰ ਬਾਰ ਫੋਨ ਕਰਦਾ। ਠੀਕ ਹੈ ਜੀ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਸਾਰੇ ਦੱਬ ਕੇ। ਮੈਨੂੰ ਫੋਨ ਹੈ ਡੀਐਸਪੀ ਸਾਹਿਬ ਦਾ।